ਜਿਸ ਪਦਵੀ ਤੇ ਬਾਬਾ ਬੁੱਢਾ ਜੀ ਰਹੇ, ਉਸ ਪਦਵੀ ਤੇ ਰਹਿ ਕੇ ਆਪਾਂ ਵਿਤਕਰਾ ਨਹੀਂ ਕਰਨਾ ਚਾਹੀਦਾ, ਉਹ ਖਾਸ ਕਰਕੇ ਆਪਣੀ ਸੰਸਥਾ ਦੇ ਨਾਲ। ਇਹ ਅੱਜ ਵੀ ਅੱਜ ਦੀ ਅੰਤਰ ਕਮੇਟੀ ਵਿੱਚ ਪੇਸ਼ ਹੋਣ ਤੇ ਇਕੱਤਰਤਾ ਵਿੱਚ ਹਾਜ਼ਰ ਮੈਂਬਰ ਸਾਹਿਬਾਨ ਦੀ ਸਹਿਮਤੀ ਨਾਲ ਪ੍ਰਵਾਨ ਹੋਇਆ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ, ਜੋ ਇਸ ਸਮੇਂ ਛੁੱਟੀ ਪਰ ਚੱਲ ਰਹੇ ਹਨ, ਵੱਲੋਂ ਸਤਿਕਾਰਤ ਅਹੁਦੇ ਪਰ ਹੁੰਦਿਆਂ ਪ੍ਰੈਸ ਕਾਨਫਰੰਸ ਕਰਕੇ ਬਿਨਾਂ ਠੋਸ ਸਬੂਤਾਂ ਦੇ ਸੰਸਥਾ ਪਰ ਇਲਜ਼ਾਮ ਲਗਾ ਕੇ ਸਿੱਖ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨੂੰ ਬਦਨਾਮ ਕੀਤਾ ਗਿਆ ਹੈ। ਇਸ ਲਈ ਆਪਣੀ ਇਸ ਬਿਆਨਬਾਜ਼ੀ ਨਾਲ ਸੰਸਥਾ ਦੇ ਅਕਸ ਨੂੰ ਢਾਹ ਲਾਉਣ ਕਰਕੇ ਇਹਨਾਂ ਨੂੰ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਜਾਂਦਾ ਹੈ ਕਿ ਉਕਤ ਲਗਾਏ ਇਲਜ਼ਾਮਾਂ ਸੰਬੰਧੀ ਸਬੂਤ ਪੇਸ਼ ਕਰਨ। ਜੇਕਰ ਇਹਨਾਂ ਵੱਲੋਂ ਨਿਯਤ ਸਮੇਂ ਦੇ ਅੰਦਰ ਅੰਦਰ ਲਿਖਤੀ ਤੌਰ ਤੇ ਸਬੂਤ ਪੇਸ਼ ਨਹੀਂ ਕੀਤੇ ਜਾਂਦੇ ਤੇ ਇਹਨਾਂ ਖਿਲਾਫ ਲੋੜੀਂਦੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਸੋ ਕਿਉਂਕਿ ਜਿਹੜੇ ਅੱਜ ਮਤੇ ਦੋ ਤਿੰਨ ਹੋਰ ਵੀ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ, ਕਈ ਵਾਰੀ ਬੰਦਾ ਸਮੇਂ ਦੇ ਅਨੁਸਾਰ ਸਿੱਖਦਾ ਵੀ ਆ। ਜਿਹੜੀ ਅੰਬ ਸਾਹਿਬ ਦੀ ਵੱਡੇ ਘਪਲੇ ਦੀ ਚੱਲਦੀ ਜਾਂਚ, ਉਹਦੀ ਇੱਕ ਜਾਂਚ ਸਾਡੀ ਕਮੇਟੀ ਕਰ ਰਹੀ ਆ, ਇੱਕ ਜਾਂਚ ਉਹਦੀ ਸਰਕਾਰ ਕਰ ਰਹੀ ਆ, ਜਿਹੜਾ ਪਰਚਾ ਦਰਜ ਹੋਇਆ। ਪਹਿਲਾਂ ਲੋਅਰ ਕੋਰਟ ਦੇ ਵਿੱਚ ਕੇਸ ਦਰਜ ਕੇਸ ਦੀ ਉਹ ਐਂਟੀਸਪੇਟਰੀ ਬੇਲ ਪਈ ਸੀ, ਤਦ ਵੀ ਸਾਡੇ ਵਕੀਲ ਪੇਸ਼ ਹੋਏ ਜਾ ਕੇ, ਭਾਵੇਂ ਸਰਕਾਰ ਨੇ ਪੱਖ ਪੇਸ਼ ਕਰਨਾ ਹੁੰਦਾ ਪਰ ਅਸੀਂ ਆਪਣੇ ਵਕੀਲ ਭੇਜੇ। ਅੱਜ ਹਾਈ ਕੋਰਟ ਦੇ ਵਿੱਚ ਉਹ ਲੱਗੀ ਸੀ, ਉੱਥੇ ਹਾਈ ਕੋਰਟ ਦੇ ਵਿੱਚ ਵੀ ਅਸੀਂ ਆਪਣੇ ਅੱਜ ਵਕੀਲ ਅਨਗੇਜ ਕੀਤੇ ਸੀ, ਉਹ ਪੇਸ਼ ਹੋਏ ਆ। ਉਹ ਜਿਹੜਾ ਆ ਉਹਦੇ ਲਈ ਮੈਂ ਇੱਕ ਸਪਸ਼ਟ ਕਰਨੀ ਚਾਹੁੰਦਾ, ਗੁਰੂ ਦਰ ਤੇ ਬੈਠਾ, ਗੁਰੂ ਰਾਮਦਾਸ ਦੇ ਦਰ ਤੇ ਬੈਠਾ, ਤੁਹਾਡਾ ਬਹਾਲਿਆ ਆ ਬੈਠਾ, ਮੈਂਬਰ ਸਾਹਿਬਾਨਾਂ ਨੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਵੀ ਕਰਦਾ। ਕੋਈ ਵੀ ਅਧਿਕਾਰੀ ਜਾਂ ਕੋਈ ਬਾਹਰਲਾ ਕੋਈ ਵੀ ਮਨੁੱਖ ਜਿਹੜਾ ਇਹਦੇ ਵਿੱਚ ਇਨਵੋਲਵ ਹੋਇਆ, ਗੁਰੂ ਸਾਹਿਬ ਕਿਰਪਾ ਕਰਨ ਕੋਈ ਬਖਸ਼ਿਆ ਨਹੀਂ ਜਾਊਗਾ। ਵਾਰ-ਵਾਰ ਇਹਦੇ ਉੱਤੇ ਫਿਰ ਇਹ ਗੱਲ ਕਹਿਣੀ, ਹਾਂ ਮੈਂ ਅੱਜ ਆਪਣੇ ਭਰੇ ਮਨ ਨਾਲ ਤੁਹਾਡੇ ਕੋਲ ਇਹ ਵੀ ਸਵੀਕਾਰ ਕਰਦਾ ਕਿ ਮੈਨੂੰ ਮੈਂ ਕੌਮ ਕੋਲੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਮੈਂ ਅੱਜ ਪ੍ਰਧਾਨ ਸੀ ਤੇ ਮੇਰੇ ਹੁੰਦੇ ਇਹ ਘਪਲਾ ਹੋਇਆ, ਪਰ ਪ੍ਰਧਾਨ ਹੁਣ ਬਾਈ ਹਜ਼ਾਰ ਮੁਲਾਜ਼ਮ ਆ, ਕਿੱਥੇ ਕਿੱਥੇ ਕੀ ਕਰਦਾ। ਇੱਕ ਬਹੁਤ ਵੱਡੀ ਗੱਲ ਚਲਾਈ ਰਹੀ ਹੈ, ਪੰਜ ਦਸ ਪੰਦਰਾਂ ਘਪਲੇ ਰੋਜ਼ ਹੁੰਦੇ। ਹੁਣ ਘਪਲੇ ਕੀ ਆ? ਕੋਈ ਬੰਦੇ ਨੇ ਕਿਸੇ ਕੜਾਹ ਪ੍ਰਸ਼ਾਦ ਦੀ ਪਰਚੀ ਕੱਟ ਦਿੱਤੀ ਗਲਤ, ਕਿਸੇ ਨੇ ਸਰਾਂ ਦੀ ਪਰਚੀ ਕੱਟ ਦਿੱਤੀ, ਕਿਸੇ ਨੇ ਕੋਈ ਸਬਜ਼ੀ ਦੇ ਵਿੱਚ ਕਰਤਾ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਕਮਜ਼ੋਰ ਆ, ਅਸੀਂ ਹੁਣ ਸੀ ਆਈ ਏ ਸਟਾਫ ਖੋਲੀਏ ਇੱਥੇ? ਇਹ ਮੈਂ ਤਾਂ ਥੋੜ੍ਹੀ ਜਿਹੀ ਕਹਿ ਰਿਹਾ ਗੱਲ ਕਿ ਮੈਂ ਕਿਸੇ ਨਾਲ ਤੇ ਸਾਰੀ ਐਗਜ਼ੈਕਟਿਵ ਨੇ, ਇਹ ਵੀ ਅੱਜ ਬੈਠ ਕੇ ਸਾਰੀ ਗੱਲ ਹੋਈ ਆ ਕਿ ਇਹਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਊਗਾ। ਜਿਹੜਾ ਵੀ ਕੋਈ ਅਧਿਕਾਰੀ ਕਿਸੇ ਵੀ ਪੱਖ ਤੇ ਬੈਠਾ ਕਿਤੇ ਵੀ ਆ, ਚਾਹੇ ਛੋਟਾ ਤੇ ਚਾਹੇ ਵੱਡਾ, ਤੇ ਜਾਂ ਕੋਈ ਬਾਹਰੋਂ, ਇਹ ਮੈਨੂੰ ਮਹਿਸੂਸ ਹੁੰਦਾ ਇੱਕ ਬੜੀ ਵੱਡੀ ਧਾਹ ਲਾਉਣ ਦਾ ਯਤਨ ਕੀਤਾ ਗਿਆ, ਇੱਕ ਕਨਸਪੀਰੇਸੀ ਕੀਤੀ ਗਈ ਜਿਹੜੀ ਅਸੀਂ ਕੱਢਾਂਗੇ ਵੀ, ਪੁਲਿਸ ਨੂੰ ਵੀ ਬੇਨਤੀ ਕਰਦੇ ਉਹ ਵੀ ਕੱਢਣ, ਤੇ ਇਸ ਕਰਕੇ ਇਹਦੇ ਲਈ ਕੋਈ ਕਿਸੇ ਪਾਸੇ ਰਿਆਇਤ ਨਹੀਂ ਕੀਤੀ ਜਾਊਗੀ। ਪਰ ਬੇਨਤੀ ਕਰਦਾ ਵੀ ਇਹ ਹੁਣ ਟਰਾਇਲ ਆਪਾਂ ਸੋਸ਼ਲ ਮੀਡੀਆ ਤੇ ਕਰਨੇ ਆ, ਆਪਾਂ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਰਨੀਆਂ ਆ। ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਮਸਲਾ ਤਾਂ ਉਹ ਕਿਸੇ ਦਾ ਕਿਸੇ ਦੇ ਪਾਸੇ ਨੂੰ ਟੇਲ ਦਿੱਤਾ, ਉਹਦੇ ਵਿੱਚ ਵੀ ਅਸੀਂ ਸਹਿਯੋਗ ਕੀਤਾ, ਅੱਗੇ ਵੀ ਕੀਤਾ। ਕੱਲ੍ਹ ਹੁਣ ਉਹਨਾਂ ਦੀ ਰਾਤ ਚਿੱਠੀ ਆਈ ਆ, ਉਹ ਅਸੀਂ ਉਹਨਾਂ ਨੂੰ ਕਿਹਾ ਵੀ ਦੱਸੋ ਜਿਹੜਾ ਤੁਹਾਨੂੰ ਚਾਹੀਦਾ ਰਿਕਾਰਡ ਅਸੀਂ ਮੁਹੱਈਆ ਕਰਾ ਦਿੰਦੇ, ਕੋਈ ਮੁਨਕਰ ਨਹੀਂ ਗਏ ਅਸੀਂ। ਪਰ ਉਹ 'ਚ ਸਿੰਘ ਸਾਹਿਬ ਨੇ ਕਿਹਾ ਸੀ ਕਿ ਬਿਹਤਰ ਹੋਵੇ ਕਿ ਅੰਮ੍ਰਿਤਧਾਰੀ ਸਿੰਘ ਹੋਣ, ਔਰ I S I P S ਬਹੁਤ ਸਾਰੇ ਵਿੱਚ ਕਈ ਹੈਗੇ ਆ ਜਿਹੜੇ ਅੰਮ੍ਰਿਤਧਾਰੀ ਆ। ਸੋ ਇਸ ਕਰਕੇ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ, ਦੂਸ਼ਣਬਾਜ਼ੀ ਕਰਨੀ ਬੜੀ ਸੁਖਾਲੀ ਆ, ਪਰ ਝੱਲਣੀ ਫਿਰ ਔਖੀ ਹੁੰਦੀ ਜਿਹੜੇ ਦੋਹਰੇ ਪਾਸੇ ਲਾਉਂਦੇ ਆ। ਇੱਕ ਅੱਜ ਐਗਜ਼ੈਕਟਿਵ ਨੇ ਅਸੀਂ ਇਹ ਵੀ ਮਤਾ ਪਾਸ ਕੀਤਾ ਕਿ ਆਮ ਕਰਕੇ ਇਹ ਮੈਂ ਤਾਂ ਅੱਜ ਕਰ ਰਿਹਾ ਤਾਂ ਕਿ ਸਾਰੇ ਸਮੁੱਚੇ ਤੌਰ ਤੇ ਸਾਰਿਆਂ ਦੀ ਇਹ ਜ਼ਿਹਨ ਦੇ ਵਿੱਚ ਗੱਲ ਆ ਜਾਏ ਕਿ ਹੁਣ ਜਿਹੜੇ ਕਿਸੇ ਅਧਿਕਾਰੀ ਨੂੰ ਜੁਰਮਾਨਾ ਹੋ ਗਿਆ ਉਹ ਮਾਫ ਨਹੀਂ ਹੋਣਾ, ਚਾਹੇ ਛੋਟਾ ਅਧਿਕਾਰੀ ਆ ਚਾਹੇ ਵੱਡਾ। ਅੱਗੇ ਕੀ ਕਰਦੇ ਸੀ, ਚੱਲ ਆ ਮਾਰਿਓ ਜੀ ਘੁੱਗੀ ਜੇ ਧਾਮੀ ਜੀ ਘੁੱਗੀ ਮਾਰਿਓ ਇੱਥੇ। ਹੁਣ ਇਹ ਤਾਂ ਕਰਕੇ ਫੈਸਲਾ ਕੀਤਾ ਕਿ ਇਹ ਕਈ ਵਾਰੀ ਇਹਨਾਂ ਗੱਲਾਂ ਦਾ ਨਜਾਇਜ਼ ਫਾਇਦਾ ਵੀ ਲੈ ਜਾਂਦੇ ਆ। ਹੋਰ ਵੀ ਅਸੀਂ ਇੱਕ ਦੋ ਮਤੇ ਪਾਸ ਕੀਤੇ, ਉਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਅੰਦਰਲੇ ਪ੍ਰਬੰਧ ਨਾਲ ਸੰਬੰਧਿਤ ਆ। ਸੋ ਮੈਂ ਆਪਣੇ ਮੈਂਬਰ ਸਾਹਿਬਾਨ ਸਮੁੱਚਿਆਂ ਨੇ ਜਿਨ੍ਹਾਂ ਨੇ ਦੋ ਢਾਈ ਘੰਟੇ ਇਹਨਾਂ ਮਸਲਿਆਂ ਤੇ ਅੱਜ ਸਾਰਾ ਡਿਸਕਸ ਕੀਤਾ, ਹਰ ਇੱਕ ਪੱਖ ਡਿਸਕਸ ਕਰਕੇ ਤੁਹਾਡੇ ਰੂਬਰੂ ਹੋਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਸੰਸਥਾ ਸਿੱਖ ਕੌਮ ਦੀ ਆ, ਧਾਮੀ ਅੱਜ ਹੈਗਾ ਨਹੀਂ ਹੋਣਾ, ਬਿਰਕ ਅੱਜ ਹੈਗਾ ਕੱਲ੍ਹ ਨੂੰ ਨਹੀਂ ਹੋਣਾ, ਆ ਨਾਲ ਦੇ ਮੇਰੇ ਸਾਥੀ ਕੱਲ੍ਹ ਨੂੰ ਹੋਣੇ ਕਿ ਨਹੀਂ, ਇਹ ਕਿਉਂਕਿ ਸੰਸਥਾ ਕੌਮ ਦੀ ਆ, ਸੰਸਥਾ ਦਾ ਨਾਸ ਨਾ ਕਰੀਏ। ਅੱਜ ਸਾਰੇ ਦਾ ਸਾਰਾ ਜ਼ੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾ ਨੂੰ ਬਦਨਾਮ ਕੀਤਾ ਜਾ ਰਿਹਾ। ਮੈਂ ਤਾਂ ਕਿਹਾ ਮੈਂ ਭਰੇ ਮਨ ਨਾਲ ਮਾਫੀ ਮੰਗਦਾ ਕਿ ਮੇਰੇ ਵੇਲੇ ਹੋਇਆ, ਪਰ ਹੁਣ ਜੇ ਮੇਰੇ ਵੇਲੇ ਹੋਇਆ ਮੋਰਲੀ ਤੌਰ ਦੇ ਉੱਤੇ ਤਾਂ ਮੇਰਾ ਫਰਜ਼ ਵੀ ਬਣਦਾ ਵੀ ਸੱਚ ਪ੍ਰਗਟ ਕਰਾਂ, ਤੇ ਉਹਦੇ ਉੱਤੇ ਮੈਂ ਪਹਿਰਾ ਦਊਂਗਾ, ਸਾਰੀ ਐਗਜ਼ੈਕਟਿਵ ਪਹਿਰਾ ਦਊਗੀ। ਸੋ ਤੁਹਾਡਾ ਵੀ ਸਾਰਿਆਂ ਦਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।